ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਖਤਰਨਾਕ ਗੈਂਗਸਟਰ ਜੱਗੂ ਭਗਵਾਨਪੁਰੀਆ ਦੇ ਪਰਿਵਾਰ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਦੇਰ ਰਾਤ ਬਟਾਲਾ ਦੇ ਵਿੱਚ ਕਾਦੀਆਂ ਚੁੰਗੀ ਦੇ ਨੇੜੇ ਜੱਗੂ ਭਗਵਾਨਪੁਰੀਆ ਦੀ ਮਾਂ ਅਤੇ ਉਸ ਦੇ ਬਾਡੀਗਾਰਡ ਦਾ ਕਤਲ ਕਰ ਦਿੱਤਾ। ਅਣਪਛਾਤੇ ਵਿਅਕਤੀ ਮੋਟਰਸਾਈਕਲ ਦੇ ਉੱਤੇ ਆਉਂਦੇ ਨੇ, ਗੱਡੀ 'ਚ ਬੈਠੀ ਜੱਗੂ ਭਗਵਾਨਪੁਰੀਆ ਦੀ ਮਾਂ ਅਤੇ ਉਹਨਾਂ ਦੇ ਬਾਡੀਗਾਰਡ ਦਾ ਗੋਲੀਆਂ ਮਾਰ ਕੇ ਕਤਲ ਕਰਕੇ ਫਰਾਰ ਹੋ ਜਾਂਦੇ ਨੇ। ਮਾਂ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ, ਉੱਥੇ ਜਾ ਕੇ ਉਸ ਦੀ ਮੌਤ ਹੋ ਜਾਂਦੀ ਆ। ਬਾਡੀਗਾਰਡ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਜਾਂਦੀ ਆ। ਮਾਂ ਹਰਜੀਤ ਕੌਰ, ਜੋ ਕਿ ਜੱਗੂ ਭਗਵਾਨਪੁਰੀਆ ਦੀ ਮਾਤਾ ਹੈ, ਤਾਂ ਉਹਨਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਜੱਗੂ ਭਗਵਾਨਪੁਰੀਆ ਇੱਕ ਖਤਰਨਾਕ ਗੈਂਗਸਟਰ ਹੈ ਜੋ ਕਿ ਹੁਣ ਜੇਲ੍ਹ ਦੇ ਵਿੱਚ ਬੰਦ ਹੈ, ਜਿਸ ਦੇ ਉੱਤੇ ਕਈ ਅਪਰਾਧਿਕ ਮਾਮਲੇ ਦਰਜ ਨੇ, ਜਿਸ ਦੇ ਉੱਤੇ ਕਤਲ, ਇਰਾਦਾ ਕਤਲ, ਲੁੱਟਾਂ, ਉਸ ਤੋਂ ਇਲਾਵਾ ਫਰੋਤੀਆਂ ਮੰਗਣ ਦੇ ਮਾਮਲੇ ਕਈ ਦਰਜ ਨੇ। ਸਿੱਧੂ ਮੂਸੇਵਾਲਾ ਕਤਲ ਮਾਮਲੇ ਦੇ ਵਿੱਚ ਵੀ ਜੱਗੂ ਭਗਵਾਨਪੁਰੀਆ ਦਾ ਨਾਮ ਸਾਹਮਣੇ ਆਇਆ। ਲਾਰੈਂਸ ਬਿਸ਼ਨੋਈ ਦੇ ਨਾਲ ਕਾਫੀ ਜ਼ਿਆਦਾ ਨਜ਼ਦੀਕੀਆਂ ਜੱਗੂ ਭਗਵਾਨਪੁਰੀਆ ਦੀ ਸੀ, ਪਰ ਬਾਅਦ ਦੇ ਵਿੱਚ ਜੱਗੂ ਭਗਵਾਨਪੁਰੀਆ ਤੇ ਲਾਰੈਂਸ ਬਿਸ਼ਨੋਈ ਦੀ ਆਪਸ ਦੇ ਵਿੱਚ ਕਾਫੀ ਜ਼ਿਆਦਾ ਤਿੱਖੀ ਬਹਿਸਬਾਜ਼ੀ ਹੋ ਜਾਂਦੀ ਆ। ਉਸ ਤੋਂ ਬਾਅਦ ਕਿਉਂਕਿ ਜੱਗੂ ਭਗਵਾਨਪੁਰੀਆ ਦੇ ਬੰਦੇ ਲਾਰੈਂਸ ਬਿਸ਼ਨੋਈ ਦੇ ਬੰਦਿਆਂ ਵੱਲੋਂ ਜੇਲ੍ਹ ਦੇ ਅੰਦਰ ਕੁੱਟਮਾਰ ਕਰ ਦਿੱਤੀ ਜਾਂਦੀ ਆ, ਖੂਨ ਦੀ ਹੋਲੀ ਤੱਕ ਖੇਡੀ ਜਾਂਦੀ ਆ ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚ, ਜਿਸ ਤੋਂ ਬਾਅਦ ਫਿਰ ਆਪਸ ਦੇ ਵਿੱਚ ਤਕਰਾਰਬਾਜ਼ੀ ਹੋਣ ਤੋਂ ਬਾਅਦ ਜਿਹੜੀਆਂ ਦੂਰੀਆਂ ਬਣ ਜਾਂਦੀਆਂ ਲਾਰੈਂਸ ਬਿਸ਼ਨੋਈ ਤੇ ਜੱਗੂ ਭਗਵਾਨਪੁਰੀਆ ਦੇ ਵਿੱਚ। ਤਾਂ ਪਹਿਲਾਂ ਬਹੁਤ ਪੱਕੇ ਦੋਸਤ ਸੀ ਜੱਗੂ ਭਗਵਾਨਪੁਰੀਆ। ਜੱਗੂ ਭਗਵਾਨਪੁਰੀਆ ਦਾ ਪਰਿਵਾਰ ਜਿਹੜਾ ਸਿਆਸਤ ਦੇ ਵਿੱਚ ਵੀ ਕਾਫੀ ਚਰਚਾ ਦੇ ਵਿੱਚ ਰਿਹਾ। ਜੱਗੂ ਭਗਵਾਨਪੁਰੀਆ ਦੀ ਮਾਂ ਸਿਆਸਤ ਦੇ ਵਿੱਚ ਕਾਫੀ ਚਰਚਾ ਦੇ ਵਿੱਚ ਰਹੀ ਆ, ਪਰ ਹੁਣ ਜੱਗੂ ਭਗਵਾਨਪੁਰੀਆ ਦੀ ਮਾਂ ਦਾ ਬਟਾਲਾ ਦੇ ਵਿੱਚ ਕਾਦੀਆਂ ਚੁੰਗੀ ਦੇ ਨੇੜੇ ਇੱਕ ਗੱਡੀ ਦੇ ਵਿੱਚ ਜਦੋਂ ਬੈਠੀ ਸੀ ਉਹਨਾਂ ਦੀ ਮਾਤਾ ਤੇ ਉਹਨਾਂ ਦੇ ਨਾਲ ਜੋ ਬਾਡੀਗਾਰਡ ਸੀ, ਉਹਨਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਖਤਰਨਾਕ ਗੈਂਗਸਟਰ ਜੱਗੂ ਭਗਵਾਨਪੁਰੀਆ ਦੀ ਮਾਤਾ ਹਰਜੀਤ ਕੌਰ ਅਤੇ ਉਹਨਾਂ ਦੇ ਬਾਡੀਗਾਰਡ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਪੁਲਿਸ ਕੀ ਕੁਝ ਕਹਿ ਰਹੀ ਆ, ਡਾਕਟਰ ਕੀ ਕੁਝ ਕਹਿ ਰਹੇ ਨੇ? ਜਦੋਂ ਹਸਪਤਾਲ ਦੇ ਵਿੱਚ ਉਹਨਾਂ ਦੀ ਮਾਤਾ, ਜੱਗੂ ਭਗਵਾਨਪੁਰੀ ਦੀ ਮਾਤਾ ਹਰਜੀਤ ਕੌਰ ਨੂੰ ਲਿਜਾਇਆ ਗਿਆ ਸੀ, ਉਸ ਵੇਲੇ ਕੀ ਕੁਝ ਕਿਹਾ ਗਿਆ ਡਾਕਟਰਾਂ ਦੇ ਵੱਲੋਂ ਤੇ ਪੁਲਿਸ ਕੀ ਕੁਝ ਕਹਿ ਰਹੀ ਸੀ ਉਸ ਵੇਲੇ, ਉਹਨਾਂ ਦੀ ਇੱਕ ਵਾਰ ਜ਼ੁਬਾਨੀ ਸੁਣਾਉਂਦੇ ਹਾਂ।
ਕਦੋਂ ਹੋਇਆ?
ਹੁਣੇ ਆਪਾਂ ਨੂੰ ਇਤਲਾਹ ਮਿਲੀ ਹੈ ਪੌਣੇ ਕੁ ਦਸ ਵਜੇ ਕਿ ਕਾਦੀਆਂ ਚੁੰਗੀ ਤੇ ਕੋਈ ਇਨਸੀਡੈਂਟ ਹੋਇਆ ਜਿੱਥੇ ਗੋਲੀਆਂ ਚੱਲੀਆਂ। ਇਮੀਡੀਏਟਲੀ ਉੱਥੇ ਸਾਰਿਆਂ ਨੇ ਆਪਾਂ ਜਿਹੜੇ ਜਿੱਥੇ ਵੀ ਗੋਲੀ ਚੱਲੀ ਹੈ ਉੱਥੋਂ ਲੈ ਕੇ ਸਿਵਲ ਹਸਪਤਾਲ ਆ ਗਿਆ, ਜਿਹ 'ਚ ਇੱਕ ਪਤਾ ਲੱਗਾ ਕਰਨਵੀਰ ਦੀ ਡੈਥ ਹੋ ਗਈ ਆ ਤੇ ਇੱਕ ਲੇਡੀ ਆ, ਉਹਨੂੰ ਇਮੀਡੀਏਟਲੀ, ਉਹਦਾ ਨਾਂ ਤਾਂ ਨਹੀਂ ਮੈਨੂੰ ਅਜੇ ਪਤਾ, ਉਹਨੂੰ ਅ, ਅਮਨਦੀਪ ਦੇ ਰੈਫਰ ਕਰਤਾ। ਬਾਕੀ ਜਿਹੜਾ ਵੀ ਹੁਣ ਕੋਈ ਆਂਦਾ ਉਸ ਟਾਈਮ ਦੇ ਬਿਆਨ।
ਲੇਡੀ ਦਾ ਨਾਮ ਕੀ ਹੈ?
ਲੇਡੀ ਦਾ ਮੈਨੂੰ ਅਜੇ ਨਾਂ ਨਹੀਂ ਪਤਾ।
ਕਹਿੰਦੇ ਕਿ ਜੱਗੂ ਭਗਵਾਨ।
ਨਹੀਂ, ਮੈਂ ਇਹਦੇ ਬਾਰੇ ਨਾ ਹੀ ਮੈਨੂੰ ਪਤਾ, ਕਿਉਂਕਿ ਮੈਂ ਜਸਟ ਅਜੇ ਆਇਆ ਹੀ ਆ। ਮੈਨੂੰ ਇਹ ਪੌਣੇ ਦਸ ਵਜੇ ਮਿਲੀ ਆ ਪੂਰੇ। ਮੈਂ ਦਸਾਂ ਮਿੰਟਾਂ ਦੇ ਵਿੱਚ ਮੈਂ ਇੱਥੇ ਆ ਗਿਆ।
ਕਾਹਦੇ ਤੇ ਸੀ ਔਰ ਕੀ ਹੋਇਆ?
ਉਹ ਸਕਾਰਪੀਓ ਗੱਡੀ ਦੇ ਵਿੱਚ ਹੈ, ਅਜੇ ਕੋਈ ਕਲੀਅਰ ਨਹੀਂ ਆ, ਬਾਕੀ ਜੋ ਉਹ ਬਿਆਨ ਲਿਖਾਉਂਦੇ ਉਹ ਆਪਾਂ।
ਇਹ ਫਾਇਰਿੰਗ ਇਨਸੀਡੈਂਟ ਹੋਇਆ ਕਿੱਦਾਂ ਵਾ ਇਹ?
ਇਹ ਤੇ ਸਾਨੂੰ ਇਹਦੇ ਬਾਰੇ ਨਹੀਂ ਪਤਾ ਜੀ, ਅਸੀਂ ਮੌਕੇ ਤੇ ਅਜੇ ਮੌਕੇ ਤੇ ਗਏ ਆ ਕਰਕੇ ਹੁਣ ਸਿਵਲ ਹਸਪੀਟਲ ਆਏ ਆ। ਜਿਹੜੇ ਵੀ ਉਹਦੇ ਜਿਨ੍ਹਾਂ ਦੇ ਹੋਇਆ ਇਨਸੀਡੈਂਟ, ਜਿਹੜਾ ਉਹਦੇ ਫਾਦਰ ਵੀ ਆ ਗਿਆ ਮੁੰਡੇ ਦੇ ਕਰਨਵੀਰ ਤੇ ਜਿਹੜਾ ਜਿਹਦੀ ਡੈਥ ਹੋਈ ਆ, ਜੋ ਕਹਿੰਦੇ ਆ ਫਿਰ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਹਮਲਾਵਰ ਕਾਹਤੇ ਆਏ ਸਨ ਸਰ?
ਜਾਂ ਇਹਦੇ ਬਾਰੇ ਤੇ ਮੈਨੂੰ ਨਹੀਂ ਪਤਾ, ਅਸੀਂ ਵੈਰੀਫਾਈ ਕਰਾਂਗੇ।
ਕਿੰਨੀਆਂ ਮੌਤਾਂ ਹੋਈਆਂ, ਕਿੰਨੀਆਂ ਜ਼ਖਮੀ?
ਅਜੇ ਇੱਕ ਇੱਕ ਦੀ ਡੈਥ ਹੋਈ ਹੈ ਤੇ ਇੱਕ ਲੇਡੀ ਦੇ ਕਹਿੰਦੇ ਗੋਲੀਆਂ ਵੱਜੀਆਂ, ਮੈਨੂੰ ਇੰਨਾ ਨਹੀਂ ਪਤਾ। ਬਾਕੀ ਇੱਥੇ ਹਸਪਤਾਲ ਆਏ ਆ, ਪੂਰੀ ਤਹਿਕੀਕਾਤ ਕਰਕੇ ਤੁਹਾਨੂੰ ਦੱਸਦਾ।
ਕਿੰਨੀਆਂ ਗੋਲੀਆਂ ਚੱਲੀਆਂ ਜੀ?
ਇਹਦੇ ਬਾਰੇ ਨਹੀਂ ਸਾਨੂੰ ਮੈਨੂੰ ਪਤਾ ਜੀ, ਇਹ ਤਾਂ ਅਸੀਂ ਤੁਹਾਨੂੰ ਹੁਣੇ ਦੱਸਦੇ ਹਾਂ ਥੋੜੀ ਦੇਰ ਬਾਅਦ ਜਿਹੜੇ ਉਹ ਬਿਆਨ ਲਿਖਾਉਂਦੇ ਆ। ਠੀਕ ਹੈ ਜੀ।
ਜਿਹੜੇ ਲੇਡੀ ਨੂੰ ਕਿੰਨੀਆਂ ਗੋਲੀਆਂ ਲੱਗੀਆਂ ਦਾ?
ਇਹਦੇ ਬਾਰੇ ਨਹੀਂ ਜੀ ਕਹਿ ਸਕਦੇ ਕਿਉਂਕਿ ਉਹ ਤੇ ਇਮੀ- ਮੇਰੇ ਆਉਣ ਤੋਂ ਪਹਿਲਾਂ ਤੇ ਸਾਡੇ ਉਹ ਰੈਫਰ ਕਰਤੀ ਹੈ ਡਾਕਟਰਾਂ ਨੇ ਤੇ ਅਮਨਦੀਪ ਹਸਪੀਟਲ।
ਜਿਹੜਾ
ਦੱਸਿਆ ਜਾ ਰਿਹਾ ਕਿ
ਉੱਥੇ ਅਸੀਂ ਜਸਟ ਹੁਣੇ ਹੀ ਸਿਟੀ ਜਿਹੜਾ ਐਸਐਚਓ ਸੁਖਜਿੰਦਰ ਸਿੰਘ ਉਹਨੂੰ ਭੇਜਿਆ ਵੀ ਜਾ ਕੇ ਉੱਥੇ ਇਮੀਡੀਏਟਲੀ ਸਾਨੂੰ ਇਨਫੋਰਮੇਸ਼ਨ ਦੇਵੇ ਜਿਹੜੇ ਉੱਥੇ ਦਾਖਲ ਹੁੰਦੇ ਆ ਵੀ ਕੀ ਹੋਇਆ, ਕਿੰਨੀਆਂ
ਦੱਸ
ਜਿਹੜੀ ਡੈੱਡ ਬੋਡੀ ਮਿਲੀ ਆ, ਉਹ- ਉਹਦੇ ਤੇ ਕਿੰਨੀਆਂ ਗੋਲੀਆਂ ਲੱਗੀਆਂ?
ਗੋਲੀਆਂ ਵੱਜੀਆਂ। ਹਾਂਜੀ, ਇਹਦੇ ਬਾਰੇ ਡਾਕਟਰ ਦੱਸਣਗੇ, ਇੰਨਾ ਨਹੀਂ ਪਤਾ, ਉਹਦੀ ਡੈਥ ਹੋ ਚੁੱਕੀ ਹੈ ਜੀ।
ਜਿਹੜੀ ਡੈੱਡ ਬੋਡੀ ਮਿਲੀ, ਉੱਤੇ ਕਿੰਨੀਆਂ ਗੋਲੀਆਂ?
ਉਹ ਇੱਥੇ ਪੋਸਟਮਾਰਟਮ ਵਾਸਤੇ ਰੱਖੀ ਗਈ ਹੈ?
ਹਾਂ, ਹੁਣੇ ਡੈੱਡ ਹਾਊਸ ਦੇ ਵਿੱਚ ਭੇਜੀ ਆ, ਮੈਂ ਜਸਟ ਹੁਣੇ ਅਸੀਂ ਆਏ ਆ।
ਤੇ ਜਿਹੜੇ ਜਿਹੜੇ ਇੰਜਰਡ ਨੇ, ਜਿਹੜੀ ਲੇਡੀ ਇੰਜਰਡ,
ਇਹ ਉਹਨੂੰ ਅਸੀਂ ਅਮਨਦੀਪ ਦੇ ਭੇਜਤਾ, ਉੱਥੇ ਐਸਐਚਓ ਸਿਟੀ ਦੀ ਡਿਊਟੀ ਲਾਈ ਆ। ਇਮੀਡੀਏਟਲੀ ਉੱਥੇ ਅਮਨਦੀਪ ਜਾਏਗਾ, ਉੱਥੇ ਜਾ ਕੇ ਪੂਰੇ ਹਾਲਾਤ ਦੱਸਿਆ ਵੀ ਕਿੰਨੀ ਗੋਲੀਆਂ ਵੱਜੀਆਂ ਕੀ।
ਵੈਸੇ ਕੀ ਹਾਲਾਤ ਲੱਗਦੇ ਲੇਡੀ ਦੇ?
ਇਹਦੇ ਬਾਰੇ ਨਹੀਂ ਮੈਂ, ਇਹਦੇ ਡਾਕਟਰ ਦੱਸਣਗੇ ਜੀ, ਮੈਂ ਤਾਂ ਵੈਸੇ ਕਹਿ ਰਿਹਾ।
ਇਹ ਦੱਸ ਸਕਦੇ ਹੋ ਕਿ ਅਹ, ਉਹ ਜਿਹੜੀ ਲੇਡੀ ਹੈ, ਦੱਸੀ ਜਾ ਰਹੀ ਹੈ ਕਿ ਜਗਦੀਪ ਸਿੰਘ ਜੱਗੂ ਦੇ ਨਾਲ ਉਹਨਾਂ ਉਹਦੀ ਮਦਰ ਆ ਉਹ।
ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਪਤਾ ਜੀ, ਮੈਂ ਤਾਂ ਜਸਟ ਅਜੇ ਆਇਆ ਹੀ ਹਾਂ। ਮੈਂ ਤਾਂ ਹੁਣ ਜਿਹੜੇ ਵੈਰੀਫਾਈ ਕਰਾਂਗੇ, ਜਿਹੜੇ ਉਹ ਬਿਆਨ ਲਿਖਾਉਂਦੇ ਆ। ਕਰਨਵੀਰ ਜਿਹੜਾ ਡੈਥ ਹੋਈ ਆ, ਉਹਦੇ ਫਾਦਰ ਆ ਗਏ, ਉਹ ਪੰਜਾਬ ਪੁਲਿਸ ਦੇ ਵਿੱਚ ਹੀ ਐਸਆਈ ਆ, ਉਹ ਆ ਗਏ ਆ। ਹੁਣ ਜੋ ਬਿਆਨ ਲਿਖਾਣਗੇ ਮੈਂ ਤਾਂ ਉਹਦੇ ਬਾਰੇ ਹੀ ਆਪਾਂ ਜੋ
ਕਿੱਥੇ ਡਿਊਟੀ ਹੈ ਜੀ ਉਹਨਾਂ ਦੀ ਕਰਮਵੀਰ ਦੇ ਫਾਦਰ ਦੀ?
ਉਹ ਕਹਿ ਰਿਹਾ ਕਿ ਅੰਮ੍ਰਿਤਸਰ, ਵੈਸੇ ਤਾਂ ਉਹ ਤਾਂ ਇਸਲੇ ਬੜੇ ਉਹ ਹੈ ਕੀ ਕਹਿੰਦੇ ਇੱਕ ਬੱਚਾ ਮਰਿਆ ਹੁੰਦਾ ਉਹਦੇ ਵਿੱਚ ਉਹ ਹੈ।
ਭਾਵੁਕ।
ਉਹਨੇ ਇਮੀਡੀਏਟਲੀ ਦੱਸਿਆ ਕਿ ਮੇਰੀ ਤੇ ਮੈਂ ਤਾਂ ਹੁਣੇ ਆਇਆ ਜੀ ਤੇ ਮੇਰੇ ਬੱਚੇ ਦੀ ਡੈਥ ਹੋ ਗਈ ਆ, ਮੈਂ ਹੈ ਪੰਜਾਬ ਪੁਲਿਸ ਦੇ ਐਸਆਈ ਆ।
ਕਿੰਨੀ ਕੁ ਉਮਰ ਹੈ ਜੀ ਬੱਚੇ ਦੀ ਦੀ ਡੈਥ ਹੋਈ?
ਬੱਚੇ ਦੀ ਕਾਦੀਆਂ ਚੁੰਗੀ ਦੱਸਿਆ ਜੇ, ਮੈਂ ਮੌਕੇ ਤੇ ਚੱਲਾਂ।
ਤੇ ਕਿੱਥੇ ਕਰਕੇ ਗੋਲੀ ਚੱਲੀ ਜੀ ਵੈਸੇ? ਕਿੰਨਾ ਕੁ ਭੀੜ ਭਾੜ ਵਾਲਾ ਇਲਾਕਾ ਵਾ?
ਇਹ ਤਾਂ ਜਿਹੜਾ ਜਿਹੜਾ ਟਾਈਮ ਹੈ ਭੀੜ ਭੱਕਾ ਨਹੀਂ, ਮਤਲਬ ਦਸ ਪੌਣੇ ਕੁ ਦਸ, ਸਾਢੇ ਨੌ ਦੇ ਵਿੱਚ ਗੱਲ ਆ, ਉਹਲੇ ਤੇ ਲਗਭਗ ਉਹਲੇ ਨਹੀਂ ਹੁੰਦਾ।
ਮਰਨ ਵਾਲੇ ਦੀ ਉਮਰ ਕਿੰਨੀ ਹੈ?
ਉਹਦੀ ਉਹਦੇ ਫਾਦਰ ਨੇ ਜੋ ਮੈਨੂੰ ਜਨਰਲੀ ਦੱਸਿਆ ਇਹੋ ਹੀ ਤੀਹ ਪੈਂਤੀ ਸਾਲ ਦੀ, ਐਗਜ਼ੈਕਟ ਮੈਨੂੰ ਨਹੀਂ ਪਤਾ।
ਧੰਨਵਾਦ।
ਆ ਤੇ ਇਹ ਪੇਸ਼ੈਂਟ ਗਨ ਸ਼ਾਟ ਇੰਜਰੀ ਦਾ ਹੈਗਾ, ਪੇਸ਼ੈਂਟ ਸੀਰੀਅਸ ਹੈ ਕਾਫੀ ਤੇ ਇਹਨਾਂ ਦੇ ਦੋ ਤਿੰਨ ਗਨ ਸ਼ਾਟ ਦੀਆਂ ਇੰਜਰੀਜ਼ ਹੈਗੀਆਂ। ਇੱਕ ਲਿਪਸ ਤੇ ਆ, ਫੇਸ ਤੇ ਆ, ਇੱਕ ਛਾਤੀ ਤੇ ਲੱਗੀ ਆ ਲੈਫਟ ਸਾਈਡ ਤੇ ਲੱਗੇ, ਦੋ ਪੇਟ ਤੇ ਲੱਗੇ ਇੰਜਰੀਜ਼ ਲੱਗੀਆਂ ਗਨ ਸ਼ਾਟਸ ਦੀਆਂ।
ਇਹ ਲੇਡੀ ਦੀ ਉਮਰ ਕਿੰਨੀ ਹੈ, ਨਾ ਕੀ ਉਹਨਾਂ ਦਾ?
ਇਹਨਾਂ ਦੀ ਇਹਨਾਂ ਦਾ ਨਾਮ ਹੈਗਾ ਹਰਜੀਤ ਕੌਰ, ਏਜ ਐਜ ਪਰ ਕਾਰਡ ਜਿਹੜੀ ਇੱਥੇ ਲਿਖੀ ਹੈ ਬਾਵਨ ਇਅਰਸ ਦੇ ਅਬਾਊਟ ਹੈਗੇ।
ਹਾਂ, ਕੀ ਹਾਲਾਤ ਨੇ ਇਹਨਾਂ ਦੇ?
ਹਾਂਜੀ। ਹਾਲਾਤ ਮਾਤਾ ਜੀ ਦੇ ਸੀਰੀਅਸ ਹੈ ਹਾਲਾਤ, ਮਤਲਬ ਸ- ਇਹਨਾਂ ਦੀ ਇੰਜਰੀ ਕਾਫੀ ਜ਼ਿਆਦਾ ਹੈਗੀਆਂ ਤੇ ਬਲੀਡਿੰਗ ਕਾਫੀ ਹੋ ਚੁੱਕੀ ਹੈ। ਹਾਂਜੀ।
ਜਿਹੜਾ ਮਰਿਆ ਕੀ ਲੱਗਦਾ ਜਿਹੜੀ ਅਹ, ਗੋਲੀ ਲੱਗੀ ਆ, ਕਿੰਨੀ ਕੁ ਦੇਰ ਬਾਅਦ ਤੁਹਾਡੇ ਕੋਲ ਆਈ ਹੋ ਸਕਦੀ ਹੈ?
ਮੈਨੂੰ ਇੱਦਾਂ ਜੋ ਲੱਗਦਾ ਕਿ ਲਾਗੇ ਹੀ ਹੋਈ ਹੈ ਘਟਨਾ, ਲਾਗੇ ਦੀ ਹੈ, ਸਿਵਲ ਹਸਪੀਟਲ ਦੇ ਲਾਗੇ ਦੀ ਘਟਨਾ। ਇਹ ਵਿਦਇਨ ਪੰਜ ਟੂ ਦਸ ਮਿੰਟ ਦੇ ਵਿੱਚ ਆ ਚੁੱਕੇ ਸਾਡੇ ਕੋਲ।
ਮਰਨ ਵਾਲਿਆਂ ਦੀ ਡੈੱਡ ਬੋਡੀ ਵੀ ਆਈ ਕੋਈ?
ਹਾਂਜੀ, ਇੱਕ ਡੈੱਡ ਬੋਡੀ ਵੀ ਆਈ ਹੈ ਸਾਡੇ ਕੋਲ।
ਉਹਦਾ ਨਾਂ ਹੈਗਾ ਸਾਡੇ ਕੋਲ ਆਪਣਾ ਕਰਨਵੀਰ ਸਿੰਘ। ਕਰਨਵੀਰ ਸਿੰਘ ਹੈ, ਤੀਹ ਸਾਲ ਉਮਰ ਹੈ ਇਹਨਾਂ ਦੀ।
ਜਿਹੜਾ ਇਹਦੀ ਇਹਦਾ ਪਿੰਡ ਕੀ ਹੈ ਜੀ?
ਭਿੱਖੋ ਵਾਲੀ।
ਭਿਖਾਰੀਵਾਲ, ਭਿੱਖੋ ਵਾਲੀ, ਭਿੱਖੋ ਵਾਲੀ।
ਨਹੀਂ, ਭਿਖਾਰੀ ਵਾਲੀ, ਭਿੱਖੋ ਵਾਲੀ, ਭਿੱਖੋ ਵਾਲੀ।
ਤੇ ਅਹ, ਜਿਹੜੀ ਲੇਡੀ ਉਹਦਾ ਉਹਦਾ ਪਿੰਡ ਦਾ ਨਾਮ ਕੀ ਹੈ?
ਭਗਵਾਨ।
ਲੇਡੀ ਦਾ ਨਾਮ ਭਗਵਾਨਪੁਰ, ਪਿੰਡ ਦਾ ਨਾਮ ਭਗਵਾਨਪੁਰ।
ਭਗਵਾਨ।
ਹਾਂਜੀ।
ਇਹ ਅਹ, ਜਿਹੜੇ ਗਨ ਸ਼ਾਟ ਆਇਆ, ਤੁਹਾਡੇ ਕੋਲ ਡੈਥ ਆਈ ਆ, ਉਹਦੇ ਕਿੰਨੀਆਂ ਗੋਲੀਆਂ ਲੱਗੀਆਂ ਲੇਡੀ ਦੀ?
ਇਹਨਾਂ ਦੇ ਤੇ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ, ਇਹਨਾਂ ਦਾ ਨਾਮ ਕਰਨਵੀਰ ਸਿੰਘ ਹੈ। ਇਹਨਾਂ ਦੇ ਤਿੰਨ ਮੇਨ ਜਿਹੜੀਆਂ ਗਨ ਸ਼ਾਟ ਇੰਜਰੀਜ਼ ਹੈਗੀਆਂ, ਇੱਕ ਇਹਨਾਂ ਦੇ ਫੇਸ ਤੇ ਹੈ ਗਨ ਸ਼ਾਟ ਮੇਨ, ਉਸ ਤੋਂ ਬਾਅਦ ਇਹਨਾਂ ਦੇ ਰਾਈਟ ਆਰਮ ਤੇ ਹੈਗੀ ਆ, ਇੱਕ ਪੇਟ ਦੇ ਸੱਜੇ ਪਾਸੇ ਹੈਗੀ ਆ। ਇਹ ਤੋਂ ਇਲਾਵਾ ਛੋਟੀ ਜਿਹੜੀਆਂ ਛੋਟੀਆਂ ਵੀ ਹੈਗੀਆਂ ਇਹਨਾਂ ਦੀਆਂ ਇੰਜਰੀਜ਼, ਜੈਸੇ ਮਤਲਬ ਸ਼ਰੇ ਟਾਈਪ ਹੁੰਦੀਆਂ, ਉਹ ਵੀ ਇਹਨਾਂ ਦੇ ਇੱਕ ਮੱਥੇ ਤੇ ਆ, ਦੋ ਪੇਟ ਤੇ ਅਲੱਗ ਹੈਗੀਆਂ।
ਜਿਹੜੀ ਲੇਡੀ ਜ਼ਖਮੀ ਉਹਦੇ ਕਿੰਨੀਆਂ ਕਹਿੰਦੇ?
ਉਹਨਾਂ ਦੇ ਚਾਰ ਮੇਨ ਇੰਜਰੀਜ਼ ਆ ਜਿਹੜੀਆਂ ਨੋਟ ਕੀਤੀਆਂ ਗਈਆਂ, ਮੈਂ ਇਸ ਵੇਲੇ ਨੋਟ ਕਰ ਲਈਆਂ। ਚਾਰ ਇੰਜਰੀਜ਼ ਮੇਨ ਨੇ ਉਹਨਾਂ ਦੇ।
ਕਿਹੜੀ ਕਿਹੜੀ?
ਇੱਕ ਫੇਸ ਤੇ ਆ ਉਹਨਾਂ ਦੇ, ਇੱਕ ਛਾਤੀ ਦੇ ਖੱਬੇ ਪਾਸੇ, ਦੋ ਪੇਟ ਦੇ ਸੱਜੇ ਪਾਸੇ ਆ।
ਕੀ ਹਾਲਾਤ ਆ?
ਹਾਲਾਤ ਮਾਤਾ ਜੀ ਦੇ ਸੀਰੀਅਸ ਆ, ਦੱਸਿਆ ਤੁਹਾਨੂੰ ਪਹਿਲਾਂ ਵੀ ਮੈਂ, ਇਹ ਸੀਰੀਅਸ ਹੈ। ਜਿਹੜਾ ਦੂਸਰਾ ਉਹਦੀ ਤੇ ਡੈਥ ਹੋ ਚੁੱਕੀ ਹੈ, ਉਹ ਸਾਡੇ ਕੋਲ ਬਰੋਡ ਡੈਡ ਹੀ ਆਇਆ ਸਾਡੇ ਕੋਲ। ਹਾਂਜੀ।
ਕੀ ਹੋਇਆ?
ਤਾਂ ਤੁਸੀਂ ਸੁਣਿਆ ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਇਸ ਤਰੀਕੇ ਦੇ ਨਾਲ ਹਮਲਾਵਰਾਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਹੁਣ ਵੱਡਾ ਸਵਾਲ ਇਹ ਹੈ ਕਿ ਆਖਰ ਕਿਸੇ ਗੈਂਗ ਦੇ ਨਾਲ ਸੰਬੰਧ ਰੱਖਦੇ ਨੇ ਇਹ ਜੋ ਮੋਟਰਸਾਈਕਲ ਦੇ ਉੱਤੇ ਬਦਮਾਸ਼ ਆਏ ਸੀ? ਕਿਸੇ ਦੇ ਕਹਿਣ ਦੇ ਉੱਤੇ, ਕਿਸ ਦੀ ਸ਼ਹਿ ਦੇ ਉੱਤੇ ਇਹਨਾਂ ਦੇ ਵੱਲੋਂ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ? ਸ਼ਰੇਆਮ ਤਾਬੜਤੋੜ ਗੋਲੀਆਂ ਚਲਾ ਕੇ ਫਰਾਰ ਹੋ ਜਾਂਦੇ ਨੇ। ਘਟਨਾ ਰਾਤ ਨੌਂ ਵਜੇ ਦੀ ਦੱਸੀ ਜਾ ਰਹੀ ਆ। ਕਾਦੀਆਂ ਚੁੰਗੀ ਦੇ ਨੇੜੇ ਗੋਲੀਆਂ ਮਾਰ ਕੇ ਜੱਗੂ ਭਗਵਾਨਪੁਰੀਆ ਦੀ ਮਾਂ ਦਾ ਕਤਲ ਕਰ ਦਿੱਤਾ ਗਿਆ। ਤਾਂ ਹੁਣ ਕੀ ਕੋਈ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਵੇਗੀ? ਕਿਉਂਕਿ ਜਦੋਂ ਵੀ ਕਿਸੇ ਦਾ ਕਤਲ ਹੁੰਦਾ, ਜਦੋਂ ਵੀ ਕੋਈ ਅਜਿਹੀ ਵਾਰਦਾਤ ਹੁੰਦੀ ਆ ਵੱਡੀ, ਤਾਂ ਕੋਈ ਨਾ ਕੋਈ ਗੈਂਗ ਇਸ ਕਤਲ ਦੀ ਜ਼ਿੰਮੇਵਾਰੀ ਲੈ ਲੈਂਦਾ, ਉਸ ਵਾਰਦਾਤ ਦੀ ਜ਼ਿੰਮੇਵਾਰੀ ਲੈ ਲੈਂਦਾ। ਤਾਂ ਹੁਣ ਕੀ ਜੱਗੂ ਭਗਵਾਨਪੁਰੀਆ ਦੀ ਮਾਂ ਦਾ ਅਤੇ ਉਸ ਉਹਨਾਂ ਦੇ ਬਾਡੀਗਾਰਡ ਦਾ ਕਤਲ ਹੋਇਆ, ਉਸ ਤੋਂ ਬਾਅਦ ਕੋਈ ਜ਼ਿੰਮੇਵਾਰੀ ਲੈਂਦਾ? ਕੀ ਕੋਈ ਜੱਗੂ ਭਗਵਾਨਪੁਰੀਆ ਦਾ ਕੱਟੜ ਦੁਸ਼ਮਣ ਆ ਜਾਂ ਫਿਰ ਬੰਬੀਹਾ ਗੈਂਗ ਦੇ ਕੋਈ ਗੁਰਗੇ ਸੀ ਇਹ? ਥੋੜੀ ਹੀ ਦੇਰ ਦੇ ਬਾਅਦ ਇਹ ਵੀ ਜਿਹੜੀ ਆ ਜ਼ਿੰਮੇਵਾਰੀ ਵਾਲੀ ਖਬਰ ਆ ਸਕਦੀ ਆ, ਕਿਉਂਕਿ ਜਦੋਂ ਵੀ ਅਜਿਹਾ ਕੁਝ ਹੁੰਦਾ ਤਾਂ ਫਿਰ ਇੱਕ ਦੂਜੇ ਗੈਂਗਸਟਰ ਨੂੰ ਸਿੱਧੀ ਚੇਤਾਵਨੀ ਵੀ ਦਿੰਦੇ ਨੇ, ਧਮਕੀ ਵੀ ਦਿੰਦੇ ਨੇ, ਕਈ ਵਾਰ ਜ਼ਿੰਮੇਵਾਰੀ ਵੀ ਲੈ ਲੈਂਦੇ ਨੇ ਕਿ ਅਸੀਂ ਇਹ ਕੰਮ ਕੀਤਾ, ਅਸੀਂ ਸਮਝਾਇਆ ਬਹੁਤ ਸੀ, ਇਹ ਨਹੀਂ ਹਟਿਆ, ਇਸ ਨੇ ਸਾਡੇ ਇਸ ਤਰੀਕੇ ਦੇ ਨਾਲ ਸਾਡਾ ਨੁਕਸਾਨ ਕੀਤਾ। ਤਾਂ ਇਸ ਤਰੀਕੇ ਦੀਆਂ ਬਹੁਤ ਸਾਰੀਆਂ ਜਿਹੜੀਆਂ ਨੇ ਪੋਸਟਾਂ ਪੈ ਜਾਂਦੀਆਂ ਨੇ। ਤਾਂ ਹੁਣ ਪੋਸਟ ਕਦੋਂ ਤੱਕ ਪੈਂਦੀ ਆ, ਪੁਲਿਸ ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਕਿਹੋ ਜਿਹੀ ਕਾਰਵਾਈ ਕਰਦੀ ਆ? ਕਿਉਂਕਿ ਪੁਲਿਸ ਦੇ ਵੱਲੋਂ ਅਣਪਛਾਤੇ ਵਿਅਕਤੀਆਂ ਦੇ ਉੱਤੇ ਮਾਮਲਾ ਤਾਂ ਦਰਜ ਕਰ ਲਿਆ, ਹੁਣ ਮੋਟਰਸਾਈਕਲ ਦੇ ਉੱਤੇ ਸਵਾਰ ਜੋ ਗੋਲੀਆਂ ਚਲਾਉਣ ਵਾਲੇ ਫਰਾਰ ਹੋਏ ਨੇ, ਗੋਲੀਆਂ ਚਲਾ ਕੇ ਫਰਾਰ ਹੋਏ ਨੇ, ਉਹਨਾਂ ਨੂੰ ਪੁਲਿਸ ਕਦੋਂ ਤੱਕ ਅਰੈਸਟ ਕਰਦੀ ਹੈ ਤੇ ਪੁਲਿਸ ਇਸ ਦੀ ਜੜ ਤੱਕ ਕਦੋਂ ਜਾਂਦੀ ਹੈ ਕਿ ਆਖਰ ਕੌਣ ਸੀ ਉਹ ਜਿਨ੍ਹਾਂ ਦੇ ਵੱਲੋਂ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ।